ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਜਿਹੜਾ ਬੀਜ ਬਾਰੇ, ਕਣਕ ਦੀ ਬੀਜ ਬਾਰੇ, ਉਹਦੀ ਕੁਆਲਿਟੀ ਬਾਰੇ, ਉਹਦਾ ਝਾੜ 'ਤੇ ਕੀ ਜਿਹੜਾ ਸੰਬੰਧ ਹੈਗਾ। ਕਿਉਂਕਿ ਆਮ ਤੌਰ 'ਤੇ ਦੇਖਣ 'ਚ ਆਉਂਦਾ ਜ਼ਿਆਦਾਤਰ ਕਿਸਾਨ ਵੀਰ ਹਰ ਸਾਲ ਜਿਹੜਾ ਹੈਗਾ ਬੀਜ ਆਪਾਂ ਚਾਹੇ ਉਹ ਦੁਕਾਨ ਤੋਂ ਜਾਂ ਕਿਸੇ ਸੰਸਥਾ ਤੋਂ ਖਰੀਦ ਕੇ ਹੀ ਬੀਜਦੇ ਆ। ਬਹੁਤ ਘੱਟ ਕਿਸਾਨ ਵੀਰ ਆ ਜਿਹੜੇ ਬੀਜ ਆਪਦਾ ਸਾਂਭਦੇ ਆ ਅਤੇ ਸਹੀ ਤਰੀਕੇ ਸਾਂਭਦੇ ਆ, ਕਿਉਂਕਿ ਬੀਜ ਨੂੰ ਸਟੋਰ ਕਰਨ ਦਾ ਵੀ ਇੱਕ ਵਧੀਆ ਤਰੀਕਾ ਹੁੰਦਾ। ਬੀਜ ਆਪਾਂ ਕਿਸ ਤਰ੍ਹਾਂ ਪੈਦਾ ਕਰਨਾ, ਕਿਹੜਾ ਬੀਜ ਰੱਖਣਾ, ਇਹ ਨਹੀਂ ਕਿ ਆਪਾਂ ਸਿੱਧਾ ਜਿਹੜਾ ਹੈਗਾ ਜਿਵੇਂ ਆਪਾਂ ਕਣਕ ਆਮ ਬੀਜੀ ਆ ਅਤੇ ਉਹਦੇ ਵਿੱਚੋਂ ਬੀਜ ਰੱਖ ਲਈਏ। ਉਹਦੇ ਵਿੱਚ ਆਪਾਂ ਦਾਣੇ ਦਾ ਸਾਈਜ਼, ਦਾਣੇ ਦਾ ਭਾ ਮਤਲਬ ਭਾਰ ਹੋ ਗਿਆ, ਦਾਣੇ ਨੂੰ ਕਿਸੇ ਕਿਸਮ ਦੀ ਬਿਮਾਰੀ ਤਾਂ ਨਹੀਂ, ਕੋਈ ਉਹਦੇ ਵਿੱਚ ਆਫ ਟਾਈਪ ਤਾਂ ਨਹੀਂ ਜਾਂ ਹੋਰ ਜਿਹੜੇ ਹੈਗੇ ਆ ਵੈਰਾਈਟੀ ਦੇ ਬੀਜ ਤਾਂ ਨਹੀਂ, ਉਹਦੇ ਬਾਰੇ ਆਪਾਂ ਬਹੁਤ ਧਿਆਨ ਰੱਖਣ ਯੋਗ ਨੁਕਤਾ ਹੁੰਦਾ। ਆਮ ਤੌਰ 'ਤੇ ਇਹਨੂੰ ਅਣਗੌਲਿਆ ਕਰ ਦਿੰਦੇ ਹਾਂ, ਬਹੁਤ ਸਾਰੇ ਕਿਸਾਨ ਵੀਰ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ ਹੈਗੇ। ਜਿਹੜੀਆਂ ਨਵੀਆਂ ਕਿਸਮਾਂ ਆਉਂਦੀਆਂ ਨੇ, ਨਵੀਂ ਕਿਸਮ ਤੋਂ ਤੁਸੀਂ ਜਿਹੜੇ ਇੰਸਟੀਚਿਊਟ ਨੇ ਪੈਦਾ ਕੀਤੀ, ਫਰਜ਼ ਕਰ ਲਓ ਪੀ ਆਈ ਯੂ ਲੁਧਿਆਣਾ ਨੇ ਜਾਂ I I W B R Karnal ਨੇ, ਤਾਂ ਉਹਨਾਂ ਸੰਸਥਾਵਾਂ ਤੋਂ ਜਿੰਨਾ ਜਿੰਨਾ ਤੁਹਾਨੂੰ ਦੋ ਕਿੱਲੋ, ਚਾਰ ਕਿੱਲੋ, ਪੰਜ ਕਿੱਲੋ, ਦਸ ਕਿੱਲੋ ਜਿੰਨਾ ਵੀ ਬੀਜ ਮਿਲਦਾ, ਉਹ ਤੁਸੀਂ ਆਪ ਲਿਆ ਕੇ ਉਹਨੂੰ ਮਲਟੀਪਲਾਈ ਕਰੋ। ਜੇ ਇੱਕ ਸਾਲ ਨਹੀਂ ਮਿ ਮਿਲਦਾ, ਅਗਲੇ ਸਾਲ ਲੈ ਲਓ। ਜ਼ਿਆਦਾ ਬੀਜ ਕਿਤੋਂ ਖਰੀਦ ਕੇ ਅਤੇ ਉਹਦੀ ਜਿਹੜੀ ਹੈਗੀ ਆ ਅਗਾਂਹ ਆਪਾਂ ਪੈਦਾਵਾਰ ਜਿਹੜੀ ਕਰੀਏ, ਤਾਂ ਉਹਦੇ ਵਿੱਚ ਕਈ ਵਾਰ ਜਿਹੜਾ ਹੈਗਾ ਆਪਾਂ ਨੂੰ ਬੀਜ ਸਹੀ ਨਹੀਂ ਮਿਲਦਾ ਜਾਂ ਕਈ ਵਾਰ ਸਮੱਸਿਆ ਆ ਜਾਂਦੀ ਹੈ। ਹਾਂ, ਕਿਸੇ ਭਰੋਸੇਯੋਗ ਜ਼ਿਮੀਂਦਾਰ ਨੇ, ਕੋਈ ਆਪਣੇ ਮਿੱਤਰ ਪਿਆਰੇ ਨੇ ਲਿਆ ਕੇ ਬੀਜ ਨੂੰ ਮਲਟੀਪਲਾਈ ਕੀਤਾ ਅਤੇ ਤੁਹਾਡਾ ਉਹ ਜਿਹੜਾ ਹੈਗਾ ਤੁਹਾਨੂੰ ਪਤਾ ਕਿ ਵੈਰਾਈਟੀ ਸਹੀ ਦੇਊਗਾ, ਬੀਜ ਸਹੀ ਦੇਊਗਾ, ਤਾਂ ਉਹ ਤੋਂ ਤੁਸੀਂ ਲੈ ਸਕਦੇ, ਵਰਨਾ ਬੀਜ ਆਪਦਾ ਘਰ ਦਾ ਰੱਖੋ। ਤਿੰਨ ਚਾਰ ਸਾਲ ਤੁਸੀਂ ਆਪਦਾ ਬੀਜ ਜਿਹੜਾ ਹੈਗਾ ਮਲਟੀਪਲਾਈ ਕਰਕੇ ਜਾਂ ਉਹਨੂੰ ਸਾਂਭ ਸਾਂਭ ਕੇ ਅਗਲੇ ਸਾਲਾਂ ਤੱਕ ਬੀਜ ਸਕਦੇ ਆ। ਫਿਰ ਦੂਜੇ ਤੀਜੇ ਚੌ ਤੀਜੇ ਚੌਥੇ ਸਾਲ ਲੈ ਕੇ ਫਿਰ ਸਰਟੀਫਾਈਡ ਬੀਜ ਜਾਂ ਜਿਹੜਾ ਫਾਊਂਡੇਸ਼ਨ ਬੀਜ ਲੈ ਕੇ ਉਹਨੂੰ ਫਿਰ ਤਿੰਨ ਚਾਰ ਸਾਲ ਤੱਕ ਆਪਾਂ ਵਰਤ ਸਕਦੇ। ਇਹਦੇ ਵਿੱਚ ਖਿਆਲ ਆਪਾਂ ਇਹੀ ਰੱਖਣਾ ਹੁੰਦਾ ਕਿ ਇੱਕ ਤਾਂ ਕਾਂ ਗਿਆਰੀ ਦੀ ਰੋਕਥਾਮ ਵਾਸਤੇ ਜਿਹੜੀਆਂ ਸਿਫਾਰਸ਼ਾਂ ਨੇ, ਬੀਜ ਦੀ ਸੋਧ ਕੀਤੀ ਹੋਵੇ। ਜੇ ਉੱਲੀ ਨਾਸ਼ਕ ਨਾਲ ਨਹੀਂ ਸੋਧਿਆ ਬੀਜ ਆਪਾਂ, ਤਾਂ ਫਿਰ ਆਪਾਂ ਜਿਹੜਾ ਹੈਗਾ ਜਦੋਂ ਫਸਲ ਦੇ ਸਿੱਟੇ ਨਿਕਲਣ ਵੇਲੇ ਵਾਲੇ ਆ, ਫਸਲ ਗੋਭ 'ਚ ਆ, ਜਿਵੇਂ ਆਪਾਂ ਪਹਿਲਾਂ ਵੀ ਕਹਿੰਦੇ ਹੁੰਦੇ, ਉਦੋਂ ਤੁਸੀਂ ਪ੍ਰੋਪੀਕੋਨਾਜ਼ੋਲ ਜਾਂ ਟੈਬੂਕੋਨਾਜ਼ੋਲ ਜਾਂ ਕੋਈ ਵੀ ਉੱਲੀ ਨਾਸ਼ਕ ਆ ਜਿਹੜਾ ਉਹ ਸਪਰੇਅ ਕੀਤਾ ਹੋਇਆ ਹੋਣਾ ਚਾਹੀਦਾ, ਤਾਂ ਕਿ ਕਾਂ ਗਿਆਰੀ ਸੋਰੀ ਜਿਹੜਾ ਕਰਨਾਲ ਬੰਟ ਤੋਂ ਜਿਹੜਾ ਰਹਿਤ ਬੀਜ ਹੋਵੇ। ਅਤੇ ਕਾਂ ਗਿਆਰੀ ਵਾਸਤੇ ਆਪਾਂ ਨੂੰ ਜਿਹੜਾ ਹੈਗਾ ਸੋਧ ਕੇ ਬੀਜ ਹੀ ਬੀਜਣਾ ਚਾਹੀਦਾ। ਜਿਹੜੀ ਕਰਨਾਲ ਬੰਟ ਤੋਂ ਰਹਿਤ ਬੀਜ ਪੈਦਾ ਕਰਨ ਵਾਸਤੇ ਆਪਾਂ ਨੂੰ ਜਿਹੜਾ ਗੋਭ ਸਮੇਂ ਫਸਲ ਦੇ ਉੱਤੇ ਉੱਲੀ ਨਾਸ਼ਕ ਜਿਹੜਾ ਹੈਗਾ ਸਪਰੇਅ ਜ਼ਰੂਰ ਕਰਨੀ ਚਾਹੀਦੀ ਹੈ। ਜਦੋਂ ਫਸਲ ਦੇ ਵਿੱਚ ਆਪਾਂ ਪੱਕਣ ਦੇ ਟਾਈਮ ਜਿਹੜਾ ਫਰਜ਼ ਕਰ ਲਓ ਕਿ ਉਹਦੇ ਵਿੱਚ ਆਪਾਂ ਨੂੰ ਪਤਾ ਕਿ ਆਪਾਂ ਸਾਰੀਆਂ ਸਹੀ ਤੱਤਾਂ ਵਾਲੀਆਂ ਸਪਰੇਆਂ, ਜਿੰਕ, ਮੈਗਨੀਜ਼, ਕਿਸੇ ਕਿਸਮ ਦੀ ਕੋਈ ਘਾਟ ਨਹੀਂ ਹੈ, ਉੱਥੋਂ ਬੀਜ ਵਾਲਾ ਆਪਾਂ ਉਹ ਪਲੋਟ ਸਿਲੈਕਟ ਕਰਨਾ। ਇਹ ਨਹੀਂ ਕਿ ਫਸਲ ਦੇ ਵਿੱਚ ਕੋਈ ਘਾਟ ਹੋਵੇ, ਦਾਣਾ ਉਹਦਾ ਮਾੜਾ ਹੋਵੇ ਅਤੇ ਆਪਾਂ ਉਹਦਾ ਬੀਜ ਰੱਖੀਏ।
ਪਲੱਸ ਉਹਦੇ ਵਿੱਚ ਕਿਸੇ ਕਿਸਮ ਦੇ ਹੋਰ ਨਦੀਨਾਂ ਦੇ ਬੂਟੇ, ਕੋਈ ਹੋਰ ਜਿਹੜਾ ਹੈਗਾ ਵਰਾਇਟੀ ਦੇ ਬੂਟੇ ਨਹੀਂ ਹੋਣੇ ਚਾਹੀਦੇ, ਬਿਮਾਰੀ ਵਾਲੇ ਬੂਟੇ ਨਹੀਂ ਹੋਣੇ ਚਾਹੀਦੇ, ਮਾੜੇ ਬੂਟੇ ਨਹੀਂ ਹੋਣੇ ਚਾਹੀਦੇ। ਉਹ ਤੁਸੀਂ ਜਿਹੜਾ ਹੈਗਾ ਏਰੀਆ, ਉਹ ਪਲੋਟ ਸਿਲੈਕਟ ਕਰਨਾ ਜਿੱਥੋਂ ਤੁਸੀਂ ਬੀਜ ਰੱਖਣਾ। ਫਿਰ ਉਹਨੂੰ ਜਿਹੜਾ ਹੈਗਾ ਅੱਡ ਹੀ ਆਪਾਂ ਵਢਾ ਕੇ ਅਤੇ ਅੱਡ ਹੀ ਉਹਨੂੰ ਥਰੈਸ਼ਿੰਗ ਕਰਾਉਣੀ ਆ ਅਤੇ ਫਿਰ ਉਹਨੂੰ ਜਿਹੜਾ ਹੈਗਾ ਹਵਾ ਲਵਾ ਕੇ ਉਹਦਾ ਮੋਇਸਚਰ ਆ ਜਿਹੜਾ ਉਹ ਜਿਹੜਾ ਤਕਰੀਬਨ ਤਕਰੀਬਨ ਦਸ ਬਾਰ੍ਹਾਂ ਪਰਸੈਂਟ 'ਤੇ ਲਿਆ ਕੇ ਫਿਰ ਉਹਨੂੰ ਜਿਹੜਾ ਹੈਗਾ ਸਟੋਰ ਕਰਨਾ ਹੁੰਦਾ ਅਤੇ ਅਗਲੇ ਸਾਲ ਆਪਾਂ ਉਹਨੂੰ ਸੋਧ ਕੇ ਅਤੇ ਫਿਰ ਬੀਜ ਬੀਜਣਾ ਹੁੰਦਾ। ਆਮ ਤੌਰ 'ਤੇ ਹੀ ਆਪਾਂ ਇਹ ਬੀਜ ਬਹੁਤਾ ਸਾਂਭਦੇ ਨਹੀਂ, ਜਾਂ ਜੇ ਜਦੋਂ ਬੀਜ ਡਰੰਮਾਂ 'ਚ ਪਾਉਣੇ ਉਹਦੇ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਅਗਲੇ ਸਾਲ ਕਿ ਕਿਹੜੀ ਵਰਾਇਟੀ ਕਿਹੜੇ ਡਰੰਮ 'ਚ ਰੱਖੀ ਸੀਗੀ। ਸੋ ਮੇਰੀ ਬੇਨਤੀ ਆ, ਘਰ ਦਾ ਬੀਜ ਆਪਣਾ ਜ਼ਰੂਰ ਰੱਖੋ। ਥੋੜ੍ਹਾ ਬੀਜ ਆ ਜਿਹੜਾ ਨਵੀਂ ਵਰਾਇਟੀ ਲੈ ਕੇ, ਜਿਹੜੀ ਵੀ ਨਵੀਂ ਕਿਸਮ ਕੋਈ ਰਿਲੀਜ਼ ਹੁੰਦੀ ਹੈ, ਉਹਨੂੰ ਤਜਰਬੇ ਦੇ ਤੌਰ 'ਤੇ ਆਪਦੇ ਕੋਲੇ ਬੀਜੋ। ਜ਼ਿਆਦਾ ਬੀਜ ਆ ਜਿਹੜਾ ਪਿਛਲੀਆਂ ਕਿਸਮਾਂ ਜਿਹੜੀਆਂ ਦੇਖੀਆਂ ਪਰਖੀਆਂ ਉਹ ਰੱਖੋ ਅਤੇ ਉਹਨੂੰ ਅਗਲੇ ਸਾਲ ਬੀਜੋ। ਜਿਵੇਂ ਇਸ ਵਾਰ ਜਿਹੜੀਆਂ ਹੈਗੀਆਂ, ਜਿਵੇਂ ਡੀ ਵੀ ਡਬਲਿਊ ਜਾਂ ਪੀ ਬੀ ਡਬਲਿਊ ਅੱਠ ਸੌ ਛੱਬੀ ਆ ਜਾਂ ਡੀ ਵੀ ਡਬਲਿਊ ਤਿੰਨ ਸੌ ਤਿੰਨ ਹੈ ਜਾਂ ਦੋ ਸੌ ਬਾਈ, ਜਿਹੜੀ ਕਿਸਮ ਦਾ ਵੀ ਬੀਜ ਟੋਪ 'ਤੇ ਝਾੜ ਰਹੂਗਾ ਉਹਦਾ ਬੀਜ ਤੁਸੀਂ ਰੱਖੋ, ਕੋਲੇ ਸਟੋਰ ਕਰੋ। ਘਰ ਦਾ ਬੀਜ ਲਾਜ਼ਮੀ ਰੱਖੋ ਤਾਂ ਕਿ ਅਗਲੇ ਸਾਲ ਆਪਾਂ ਨੂੰ ਮਹਿੰਗਾ ਜਾਂ ਮਾੜਾ ਬੀਜ ਅਬ ਲੈਣਾ ਨਾ ਪਵੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।